ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਨਾ ਗਰਲੈਂਡੋ ਨਾ ਜਰਸੀ, ਬਿਲਕੁਲ ਮੱਝਾਂ ਵਰਗੀ ਤਾਜੀ ਸੂਹੀ ਕਾਲੇ ਰੰਗ ਦੀ ਪੰਜਾਬ ਵਾਲੀ ਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਨਾਂ ਐਡਰੈਸ ਕਨਫਰਮ ਕਰਵਾ ਜੀ।
ਪਿੰਡ ਧੌਲਾ ਜੀ, ਜੇ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰ
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ।
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਗਾਂ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਸੂਆ ਬਾਈ ਦੂਜਾ ਸੂਆ ਓਰੀਜਨਲ।
ਸੂਆ ਦੂਜਾ ਓਰੀਜਨਲ। ਆਪਣਾ ਕੰਮ ਵਪਾਰ ਦਾ ਹਨਾ
ਵਪਾਰ ਦਾ, ਚਾਹੇ ਅਗਲਾ ਤੀਜਾ ਮੰਨ ਕੇ ਲਵੇ ਯਾਰ ਆਪਾਂ ਨੂੰ।
ਦੋਸਤੋ, ਆਪਣਾ ਕੰਮ ਕੀ ਵੀਰ ਕਹਿੰਦਾ ਹੈਗਾ ਵਪਾਰ ਦਾ। ਮਾਲਕਾਂ ਨੇ ਸੂਆ ਦੂਜਾ ਦੱਸਿਆ, ਤੁਸੀਂ ਚਾਹੇ ਤੀਜਾ ਮੰਨ ਲਓ ਚਾਹੇ ਚੌਥਾ ਮੰਨ ਲਓ, ਪਰ ਕਹਾਉਂਦੀ ਦੂਜਾ ਹੀ ਹੈ ਬੈੜ। ਚੰਗਾ ਸਟਰਕਚਰ ਹੈ, ਮੱਝਾਂ ਵਰਗਾ ਚੋਣ ਤੇ ਮੱਝਾਂ ਵਰਗਾ ਥਣ ਤੇ ਮੱਝਾਂ ਵਰਗਾ ਰੰਗ। ਹਣੀ ਹਾਜ਼ਰ ਦੁੱਧ ਕਿੰਨਾ ਵੀਰੇ?
ਦੁੱਧ ਬਾਈ ਪੰਜਵੀਂ ਚਵਾਈ ਹੋਊ ਅੱਜ ਸ਼ਾਮ ਨੂੰ।
ਤੀਜਾ ਦਿਨ ਆ ਮੰਨ ਲਓ ਸੂਈ ਨੂੰ, ਤੇ
ਹਾਂ, ਸਤਾਰਾਂ ਕਿਲੋ ਅਗਲਾ ਮਿਣ ਕੇ ਲੈ ਜੇ।
ਸਤਾਰਾਂ ਕਿਲੋ ਦੁੱਧ ਕੰਡੇ ਨਾਲ ਮਿਣ ਕੇ ਲੈ ਜੇ।
ਹਾਂ, ਲੀਟਰ ਮਿਣ ਕੇ ਪਾ ਕੇ ਲੈ ਜੇ।
ਦੋਸਤੋ, ਸਤਾਰਾਂ ਕਿਲੋ ਦੁੱਧ ਵੀਰ ਕਹਿੰਦਾ ਹੁਣ ਇਸ ਟਾਈਮ ਕੰਡੇ ਵਾਲਾ ਹਾਜ਼ਰ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ।
ਟੱਚ ਤਾਂ
ਦੋਸਤੋ, ਕੱਲਾ ਕੱਲਾ ਨਿਖੜਵਾ ਥਣ, ਮਾਂਗਰ ਬੱਛਾ, ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ, ਧਾਰਾਂ ਵੀਡੀਓ ਦੇ ਵਿੱਚ ਹੋਣਗੀਆਂ ਤੇ ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਮੋਬਾਈਲ ਨੰਬਰ ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ। ਦੋਸਤੋ, ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਤੇ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਗਿਆਰਾਂ ਵਜੇ ਦੇ ਲਗਭਗ ਦਾਗਾ। ਵੱਡਾ ਕੱਦ ਕਾਠ ਦੋਸਤੋ, ਛੋਟੀ ਨਹੀਂ ਹੈਗੀ, ਮੱਝ ਜਿੱਡਾ ਕੱਦ ਤੇ ਮੱਝ ਵਰਗਾ ਹੀ ਥਣ ਤੇ ਮੱਝ ਵਰਗਾ ਹੀ ਰੰਗ, ਮੱਝ ਜਿੰਨੀ ਚੌੜੀ ਤੇ ਦੁੱਧ ਵੀ ਮੱਝਾਂ ਵਰਗਾ।
ਮੱਝ ਜਿੰਨੀ ਚੌੜੀ।
ਇਸ ਤਰ੍ਹਾਂ ਦੀ ਗਾਂ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਜੇ ਕੋਈ ਮਿਲਦੀ ਵੀ ਹੈ ਤਾਂ ਉਹਨਾਂ ਦੇ ਮੁੱਲ ਜ਼ਿਆਦੇ ਹੁੰਦੇ ਨੇ। ਬਿਲਕੁਲ ਵਾਜਬ ਰੇਟ ਕਰਵਾ ਕੇ ਦੇਵਾਂਗੇ ਵੀਡੀਓ ਦੇ ਵਿੱਚ ਤੇ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਆਪਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲੈ। ਲੈ ਵੀਰੇ ਹਣੀ ਧਾਰਾਂ ਮਾਰ ਕੇ ਦਿਖਾ ਦੇ ਬੱਚਾ ਲਾ ਕੇ।
ਚੱਲ ਵੀ ਓਏ।
ਦੋਸਤੋ, ਨਿਆਣਾ ਪਾ ਕੇ ਬੱਚਾ ਲੰਘਾਤਾ, ਚਵਾਈ ਦੇਖੋ ਤੁਸੀਂ, ਬਿਲਕੁਲ ਐਨ ਮੱਸੀ ਬੋਟਰ ਵਰਗਾ ਚੋਣ ਦਾ ਗਾਂ ਦਾ। ਦੋ ਮਿੰਟਾਂ 'ਚ ਚਵਾਈ ਕਰਕੇ ਉੱਠ ਖੜੂ ਜੇ ਚੰਗੜਾ ਚਵਾਕਾ ਬੰਦਾ ਚੰਗਾ। ਵੀਰੇ ਮਾਂਗਰ ਲੈਣ ਚੋਂ ਵੀ ਮਾਰ ਦੇ।
ਦੋਸਤੋ, ਨਾਰਮਲ ਸੇਵਾ ਤੇ ਪੀਕ ਲੈਵਲ ਤੇ ਜਾ ਕੇ ਬੈਠ ਨੇ ਵੀਹ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ। ਚਵਾਈ ਦੀ ਬਿਲਕੁਲ ਸਾਫ਼। ਛੱਡ ਦੇ ਵੀਰੇ, ਤੇ ਹੁਣ ਖੜਾ ਹੋ ਕੇ ਰੇਟ ਦੱਸ ਦੇ, ਰੇਟ ਦੱਸਣਾ ਲੈਣ ਦੇਣ ਵਾਲਾ ਬਿਲਕੁਲ। ਕਿੰਨੇ
ਮੁੱਲ ਹੈ ਬਾਈ? ਅੱਸੀ ਹਜ਼ਾਰ ਰੁਪਈਆ।
ਅੱਛਾ, ਲੈਣ ਦੇਣਾ?
ਲੈਣ ਦੇਣ ਪਚੱਤਰ ਹਜ਼ਾਰ ਹੀ ਲੈਣਾ ਬਸ।
ਦੋਸਤੋ, ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ, ਅੱਸੀ ਹਜ਼ਾਰ ਚੋਂ ਵੀਰ ਕਹਿੰਦਾ ਵੀ ਮੁੱਲ ਹੈ ਪਚੱਤਰ ਹਜ਼ਾਰ ਦੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ, ਚਾਹੇ ਪਹੁੰਚ ਕਰਾ ਲਿਓ।
ਚਾਹੇ ਅਗਲਾ ਪਹੁੰਚ ਕਰਾ ਲੈ ਯਾਰ, ਅੱਸੀ ਹਜ਼ਾਰ ਚ ਪਹੁੰਚ ਕਰਾ ਲੇ।
ਅੱਸੀ ਹਜ਼ਾਰ ਚ ਪਹੁੰਚ, ਘਰੇ ਵਾਲਾ ਮੁੱਲ ਪਚੱਤਰ ਹਜ਼ਾਰ, ਵਾਜਬ ਰੇਟ ਪਚੱਤਰ ਕਰਤਾ ਵੀਰ ਨੇ ਬਿਲਕੁਲ।
ਹਾਂ,
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਹਣੀ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਗਾਂ ਤੁਸੀਂ ਲਿਆ ਸਕਦੇ ਹੋ।
ਚੋ ਕੇ ਲਿਆਵੇ ਤਿੰਨ ਟਾਈਮ
ਆਪਣਾ ਕੰਮ ਕੇਵਲ ਤੇ ਕੇਵਲ ਵੀਡੀਓ ਬਣਾਉਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਲੈ ਜੀ, ਬਹਿ ਜਾ ਚਾਹੀਦਾ।
ਦੋਸਤੋ, ਸੀਲ ਠੰਡੀ ਸ਼ਾਂਤ ਸੁਭਾਅ ਵਾਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਉਣੰਜਾ ਅੱਠ ਸੌ ਬਿਆਲੀ।